ਜਥੇਦਾਰ ਅਮਰੀਕ ਸਿੰਘ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ। ਬੱਚੀ ਪਰਿਵਾਰ ਬੜਾ ਪੰਥ ਦਾ ਪਰਿਵਾਰ ਹੈ, ਤੋਂ ਇਸ ਕਰਕੇ ਅਸੀਂ ਤਾਂ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਆਏ।
ਬੀਜੇਪੀ ਨਾਲ ਗੜੇਮਾਰੀ ਹੋਈ ਹੈ ਮਾਲਵੇ ਦੇ ਵਿੱਚ, ਅਜੇ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ।
ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇਮਾਰੀ ਹੋਈ, ਤਕਰੀਬਨ 100-150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ। ਫਰੋਮ ਬਠਿੰਡਾ ਤੋਂ ਲੈ ਕੇ, ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ। ਮੈਂ ਸਾਰੇ ਪਿੰਡਾਂ 'ਚ ਗਿਆ, ਇੱਕ ਅਫਸਰ ਨਹੀਂ ਆਇਆ, ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ, ਉਹਨਾਂ ਨੂੰ ਕੋਈ ਨਾ ਉਹਨਾਂ ਨੂੰ ਕੋਈ ਮੁਆਵਜ਼ਾ ਦੇਣ ਵਾਸਤੇ ਗਰਦੌਰੀਆਂ ਕੀਤੀਆਂ ਗਈਆਂ। ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ। ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ, ਪਰ ਇਹਨੂੰ ਕੋਈ ਫਿਕਰ ਨਹੀਂ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ ਉਹ ਤਾਂ ਕੇਜਰੀਵਾਲ ਨੂੰ ਬਚਾਉਣ ਵਾਸਤੇ ਉੱਥੇ ਹੀ ਤੁਰਿਆ ਫਿਰਦਾ ਰਹਿੰਦਾ ਦਿੱਲੀ। ਹੁਣ ਫਿਰ ਤੋਂ ਗੜੇ ਪੈ ਗਏ ਹੈ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ।
ਬੀਜੇਪੀ ਨਾਲ
ਜਥੇਦਾਰ ਅਮਰੀਕ ਸਿੰਘ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ। ਬੱਚੀ ਪਰਿਵਾਰ ਬੜਾ ਪੰਥ ਦਾ ਪਰਿਵਾਰ ਹੈ, ਤੋਂ ਇਸ ਕਰਕੇ ਅਸੀਂ ਤਾਂ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਆਏ।
ਬੀਜੇਪੀ ਨਾਲ ਗੜੇਮਾਰੀ ਹੋਈ ਹੈ ਮਾਲਵੇ ਦੇ ਵਿੱਚ, ਅਜੇ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ।
ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇਮਾਰੀ ਹੋਈ, ਤਕਰੀਬਨ 100-150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ। ਫਰੋਮ ਬਠਿੰਡਾ ਤੋਂ ਲੈ ਕੇ, ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ। ਮੈਂ ਸਾਰੇ ਪਿੰਡਾਂ 'ਚ ਗਿਆ, ਇੱਕ ਅਫਸਰ ਨਹੀਂ ਆਇਆ, ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ, ਉਹਨਾਂ ਨੂੰ ਕੋਈ ਨਾ ਉਹਨਾਂ ਨੂੰ ਕੋਈ ਮੁਆਵਜ਼ਾ ਦੇਣ ਵਾਸਤੇ ਗਰਦੌਰੀਆਂ ਕੀਤੀਆਂ ਗਈਆਂ। ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ। ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ, ਪਰ ਇਹਨੂੰ ਕੋਈ ਫਿਕਰ ਨਹੀਂ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ ਉਹ ਤਾਂ ਕੇਜਰੀਵਾਲ ਨੂੰ ਬਚਾਉਣ ਵਾਸਤੇ ਉੱਥੇ ਹੀ ਤੁਰਿਆ ਫਿਰਦਾ ਰਹਿੰਦਾ ਦਿੱਲੀ। ਹੁਣ ਫਿਰ ਤੋਂ ਗੜੇ ਪੈ ਗਏ ਹੈ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ।
ਬੀਜੇਪੀ ਨਾਲ
ਜਥੇਦਾਰ ਅਮਰੀਕ ਸਿੰਘ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ। ਬੱਚੀ ਪਰਿਵਾਰ ਬੜਾ ਪੰਥ ਦਾ ਪਰਿਵਾਰ ਹੈ, ਤੋਂ ਇਸ ਕਰਕੇ ਅਸੀਂ ਤਾਂ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਆਏ।
ਬੀਜੇਪੀ ਨਾਲ ਗੜੇਮਾਰੀ ਹੋਈ ਹੈ ਮਾਲਵੇ ਦੇ ਵਿੱਚ, ਅਜੇ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ।
ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇਮਾਰੀ ਹੋਈ, ਤਕਰੀਬਨ 100-150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ। ਫਰੋਮ ਬਠਿੰਡਾ ਤੋਂ ਲੈ ਕੇ, ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ। ਮੈਂ ਸਾਰੇ ਪਿੰਡਾਂ 'ਚ ਗਿਆ, ਇੱਕ ਅਫਸਰ ਨਹੀਂ ਆਇਆ, ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ, ਉਹਨਾਂ ਨੂੰ ਕੋਈ ਨਾ ਉਹਨਾਂ ਨੂੰ ਕੋਈ ਮੁਆਵਜ਼ਾ ਦੇਣ ਵਾਸਤੇ ਗਰਦੌਰੀਆਂ ਕੀਤੀਆਂ ਗਈਆਂ। ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ। ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ, ਪਰ ਇਹਨੂੰ ਕੋਈ ਫਿਕਰ ਨਹੀਂ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ ਉਹ ਤਾਂ ਕੇਜਰੀਵਾਲ ਨੂੰ ਬਚਾਉਣ ਵਾਸਤੇ ਉੱਥੇ ਹੀ ਤੁਰਿਆ ਫਿਰਦਾ ਰਹਿੰਦਾ ਦਿੱਲੀ। ਹੁਣ ਫਿਰ ਤੋਂ ਗੜੇ ਪੈ ਗਏ ਹੈ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ।
ਬੀਜੇਪੀ ਨਾਲ।